ਦੋਸਤੋ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਦੋਨਾਂ ਫੋਰਮਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੀ ਮਨੁੱਖਤਾ ਨੂੰ, ਸਿੱਖ ਕਮਿਊਨਿਟੀ ਨੂੰ ਖਾਲਸਾ ਦਿਵਸ ਦੀਆਂ ਲੱਖ ਲੱਖ ਵਧਾਈਆਂ, ਮੁਬਾਰਕਬਾਦ ਦਿੰਦੇ ਹਾਂ। ਨਾਲ ਦੀ ਨਾਲ ਅਸੀਂ ਅਪੀਲ ਕਰਾਂਗੇ ਸਾਡੇ ਇਸ ਮੋਰਚੇ ਦੇ ਨਾਲ ਪਿਆਰ ਕਰਨ ਵਾਲੇ ਹਰ ਉਸ ਵਿਅਕਤੀ ਨੂੰ ਔਰ ਖਾਸ ਤੌਰ ਦੇ ਉੱਤੇ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਉਹਨਾਂ ਦੇ ਕੈਡਰ ਨੂੰ ਕਿ ਕੱਲ ਦੋ ਤੇਰਾਂ ਤਰੀਕ ਤੋਂ Shri akhand path sahib ਦਾ ਪ੍ਰਕਾਸ਼ ਖਨੌਰੀ ਬਾਰਡਰ ਦੇ ਉੱਤੇ ਕੀਤਾ ਗਿਆ। ਇਸ Baisakhi ਦੇ ਦਿਹਾੜੇ ਨੂੰ ਮੁੱਖ ਰੱਖ ਕੇ, ਜਿਹਦਾ Bhog ਕੱਲ ਨੂੰ ਪੰਦਰਾਂ ਅਪ੍ਰੈਲ ਨੂੰ ਪੈਣਾ ਹੈ। ਆਪ ਸਭ ਨੂੰ ਸਨਿਮਰ ਬੇਨਤੀ, ਹੱਥ ਜੋੜ ਕੇ ਬੇਨਤੀ ਹੈ ਕਿ ਕੱਲ ਵਾਲੇ ਪ੍ਰੋਗਰਾਮ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਔਰ ਜਥੇਬੰਦੀ ਨਾਲ ਜੁੜੇ ਹੋਏ ਹਰ ਇੱਕ ਕਾਰਕੁਨ, ਹਰ ਇੱਕ ਵਿਅਕਤੀ ਨੂੰ ਸਾਡੀ ਅਪੀਲ ਹੈ ਕਿ ਕੱਲ ਵਾਲਾ ਪ੍ਰੋਗਰਾਮ, ਕੱਲ ਵਾਲਾ ਦਿਨ ਇੱਥੇ Baisakhi ਦਾ ਦਿਹਾੜਾ ਖਨੌਰੀ ਬਾਰਡਰ ਦੇ ਉੱਤੇ ਮਨਾਇਆ ਜਾਣਾ ਹੈ। ਸਾਰਿਆਂ ਨੂੰ ਸਾਡੀ ਹੱਥ ਜੋੜ ਕੇ ਅਪੀਲ ਹੈ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਨਾਲ ਦੀ ਨਾਲ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਆਪਣੀ ਕਿਸਾਨੀ ਨੂੰ ਲੈ ਕੇ, ਕਿਸਾਨੀ ਦੇ ਪੱਖ ਦੇ ਵਿੱਚ ਇੱਕ ਹਰਿਆਣੇ ਦਾ ਨੌਜਵਾਨ ਮੁੰਡਾ Resham anmol ਨਾਂ ਦਾ ਇੱਕ ਗਾਇਕ ਹੈ ਲੜਕਾ, ਉਹਨੇ ਬਹੁਤ ਪਿਆਰਾ ਗੀਤ ਆਉਂਦਿਆਂ ਸਾਰੀ ਕਿਸਾਨੀ ਦੇ ਉੱਤੇ ਗਾਇਆ। ਬਹੁਤ ਇੱਕ ਮਜ਼ਬੂਤ ਸੁਨੇਹਾ ਸਾਡੀ ਕਿਸਾਨ ਜਮਾਤ ਨੂੰ ਦਿੱਤਾ ਹੈ। ਅਸੀਂ ਪ੍ਰੋਗਰਾਮ ਬਣਾਇਆ ਸਾਰਿਆਂ ਨੇ ਮਿਲ ਜੁਲ ਕੇ, ਵਿਚਾਰ ਕੇ, ਕਿ ਉਸ ਨੌਜਵਾਨ ਨੂੰ ਇੱਥੇ ਸਟੇਜ ਤੋਂ ਬੁਲਾ ਕੇ ਸਨਮਾਨਿਤ ਕੀਤਾ ਜਾਏ ਔਰ ਉਸ ਸਨਮਾਨ ਦੇ ਸਮਾਗਮ ਦੇ ਵਿੱਚ ਵੀ ਆਪ ਸਾਰਿਆਂ ਦਾ ਆਪ ਸਾਰਿਆਂ ਦੀ ਸ਼ਮੂਲੀਅਤ ਹੋਣੀ, ਹਾਜ਼ਰੀ ਹੋਣੀ ਅਸੀਂ ਸਮਝਦੇ ਹਾਂ ਬਹੁਤ ਲਾਜ਼ਮੀ ਹੈ, ਕਿਉਂਕਿ ਉਸ ਨੌਜਵਾਨ ਨੇ ਜਿਹੜੇ ਦੋ ਸ਼ਬਦ ਕਹੇ ਨੇ, ਜੋ ਕਿਹਾ, ਜੋ ਸੁਨੇਹਾ ਦਿੱਤਾ ਹੈ, ਉਹ ਤੁਹਾਨੂੰ ਲੈ ਕੇ, ਤੁਹਾਡੇ ਮੰਗਾਂ, ਤੁਹਾਡੇ ਮਸਲਿਆਂ, ਤੁਹਾਡੇ ਮੁੱਦਿਆਂ ਨੂੰ ਮੁੱਖ ਰੱਖ ਕੇ ਆਪਣੇ ਗੀਤ ਦੇ ਰਾਹੀਂ ਆਪਣਾ ਅੰਦਰੋਂ ਦਰਦ ਸਮਾਜ ਦੇ ਸਾਹਮਣੇ ਰੱਖਣ ਦਾ ਯਤਨ ਕੀਤਾ। ਤੇ ਫਿਰ ਆਪਣਾ ਵੀ ਸਾਰਿਆਂ ਦਾ ਫਰਜ਼ ਬਣ ਜਾਂਦਾ ਹੈ ਕਿ ਆਪਾਂ ਮਿਲ ਜੁਲ ਕੇ ਉਹਨੂੰ ਭਰਵੇਂ ਇਕੱਠ ਦੇ ਵਿੱਚੋਂ ਸਨਮਾਨਿਤ ਕਰੀਏ, ਤਾਂ ਕਿ ਅੱਗੇ ਤੋਂ ਵੀ ਜਿਸ ਕਲਮ ਨੇ ਲਿਖਣਾ ਹੈ ਉਹ ਤੁਹਾਡੇ ਦਰਦ ਨੂੰ ਲਿਖੇ ਤੇ ਜਿਹਦੇ ਗਲੇ ਨੇ ਗਾਉਣਾ ਹੈ ਉਹ ਵੀ ਘੱਟੋ ਘੱਟ ਇਹ ਮਹਿਸੂਸ ਕਰੇ ਕਿ ਜਿਸ ਜਮਾਤ ਲਈ ਮੈਂ ਬੋਲਿਆ, ਜਿਸ ਜਮਾਤ ਦੀ ਮੈਂ ਆਵਾਜ਼ ਚੁੱਕੀ ਆ, ਜਿਸ ਜਮਾਤ ਦਾ ਦੀ ਮੈਂ ਗੱਲ ਕਹੀ ਹੈ, ਉਸ ਜਮਾਤ ਨੇ ਮੇਰੀ ਕਹੀ ਗੱਲ ਦਾ ਮੁੱਲ ਪਾਇਆ, ਉਹਨਾਂ ਨੇ ਮੇਰਾ ਸਤਿਕਾਰ ਕੀਤਾ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕਲਮ ਦੇ ਵਿੱਚ ਪਿਆਰੋ ਬੜੀ ਤਾਕਤ ਹੁੰਦੀ ਹੈ, ਆਵਾਜ਼ ਦੇ ਵਿੱਚ ਬੜੀ ਤਾਕਤ ਹੁੰਦੀ ਹੈ। ਉਹ ਕਲਮ ਤੇ ਆਵਾਜ਼ ਦੇ ਰਾਹੀਂ ਤੁਹਾਡੀ ਆਵਾਜ਼ ਚੱਕਣ ਦਾ ਜਿਹੜੇ ਸਾਡੇ ਨੌਜਵਾਨ ਯਤਨ ਕਰ ਰਹੇ ਨੇ, ਉਹਨਾਂ ਦਾ ਸਨਮਾਨਿਤ ਕਰਨ ਦਾ ਪ੍ਰੋਗਰਾਮ ਰੱਖਿਆ ਗਿਆ। ਉਹ ਨੌਜਵਾਨ ਗਾਇਕ ਇਸ ਥਾਂ ਦੇ ਉੱਤੇ ਆਪਣੇ ਖਨੌਰੀ ਬਾਰਡਰ ਦੇ ਉੱਤੇ ਆਏਗਾ। ਮੈਂ ਫਿਰ ਯਾਦ ਕਰਾ ਦਿਆਂ, Resham anmol ਉਸ ਨੌਜਵਾਨ ਦਾ ਨਾਂ ਹੈ। ਬੜਾ ਹੀ ਖੂਬਸੂਰਤ ਗੀਤ ਅੰਦੋਲਨ ਦੇ ਸ਼ੁਰੂ ਹੁੰਦਿਆਂ ਹੀ ਇੱਥੇ ਉਹਨੇ ਗੀਤ ਗਾ ਕੇ ਲੋਕਾਂ ਦਾ ਦਾ ਦਰਦ ਪੂਰੀ ਦੁਨੀਆ ਦੇ ਸਾਹਮਣੇ ਰੱਖਣ ਦਾ ਯਤਨ ਕੀਤਾ ਹੈ। ਸੋ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਸਾਰਿਆਂ ਨੇ ਹੁੰਮ ਹੁਮਾ ਕੇ ਕੱਲ ਵਾਲਾ ਜਿਹੜਾ ਪ੍ਰੋਗਰਾਮ ਹੈ ਉਹ ਅਟੈਂਡ ਕਰਨਾ ਹੈ। ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਹੈ। ਆਗੂ ਸਾਹਿਬਾਨਾਂ ਨੂੰ ਮੇਰੀ ਫਿਰ ਅਪੀਲ ਹੈ ਕਿ ਆਪਣੇ ਆਪਣੇ ਪਿੰਡਾਂ 'ਚੋਂ, ਆਪਣੇ ਆਪਣੇ ਇਲਾਕਿਆਂ 'ਚੋਂ ਸੰਗਤ ਨੂੰ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਾਉਣ ਦਾ ਉਪਰਾਲਾ ਕਰੋ। ਬਹੁਤ ਬਹੁਤ ਧੰਨਵਾਦ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ।